ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਉਹਨਾਂ ਲੋਕਾਂ ਲਈ ਜਿਹੜੇ ਕਿਸੇ ਦਾ ਜਾਣਦੇ ਨਹੀਂ, ਜਿਹਨੂੰ ਠੇਠ ਪੰਜਾਬੀ ਵਿੱਚ ਕਹਿ ਦਈਦਾ ਹੈ ਵੀ ਫਲਾਣਾ ਬੰਦਾ ਬੜਾ ਅਕਿਰਤਘਣ ਹੈ। ਉਹਨਾਂ ਵਾਸਤੇ ਅੱਜ ਦਾ ਮੇਰਾ ਵਿਸ਼ਾ ਹੈ, ਜਿਨ੍ਹਾਂ ਦਾ ਤੁਸੀਂ ਦਿਲ ਦੇ ਨਾਲ ਭਲਾ ਕੀਤਾ ਹੋਏਗਾ, ਆਪਣਾ ਬਣਾ ਕੇ ਭਲਾ ਕੀਤਾ ਹੋਏਗਾ, ਆਪਣਾ ਸਮਝ ਕੇ ਭਲਾ ਕੀਤਾ ਹੋਏਗਾ, ਜੀ ਜਾਨ ਦੇ ਨਾਲ ਭਲਾ ਕੀਤਾ ਹੋਏਗਾ। ਜ਼ਿੰਦਗੀ ਦੇ ਅੰਦਰ ਵੇਖਿਓ, ਉਹੀ ਲੋਕ ਕਦੇ-ਕਦੇ ਤੁਹਾਡੇ ਵਿਰੋਧੀਆਂ ਦੀ ਕਤਾਰ ਦੇ ਅੰਦਰ ਸਭ ਤੋਂ ਅਗਲੇ ਪਾਸੇ ਤੁਹਾਨੂੰ ਖਲੋਤੇ ਮਿਲਣਗੇ। ਜਿਨ੍ਹਾਂ ਦਾ ਤੁਸੀਂ ਕੁਝ ਕੀਤਾ ਨਹੀਂ, ਉਹਨਾਂ ਦੇ ਉੱਤੇ ਗੁੱਸਾ ਗਿਲਾ ਵੀ ਕਾਹਦਾ ਹੈ? ਪਰ ਜਿਨ੍ਹਾਂ ਦਾ ਤੁਸੀਂ ਕੀਤਾ ਹੈ, ਗੁੱਸਾ, ਇਤਰਾਜ਼, ਗਿਲਾ, ਸ਼ਿਕਵਾ ਉਹਦੇ ਉੱਤੇ ਹੀ ਬਣਦਾ ਹੈ। ਇਹਦਾ ਮੈਂ ਇੱਕ ਉਦਾਹਰਨ ਦਿਆਂ। ਮਾਂ-ਬਾਪ ਦਾ ਜਿਹੜਾ ਬੱਚਿਆਂ ਦੇ ਪ੍ਰਤੀ ਸ਼ਿਕਵਾ ਹੁੰਦਾ ਹੈ ਨਾ, ਉਹ ਇਸੇ ਕਰਕੇ ਹੁੰਦਾ ਹੈ ਵੀ ਮਾਂ-ਬਾਪ ਨੇ ਆਪਣਾ ਆਰਾਮ ਹਰਾਮ ਕਰਕੇ ਬੱਚਿਆਂ ਨੂੰ ਪਾਲਿਆ ਹੁੰਦਾ ਹੈ, ਉਹਨਾਂ ਦਾ ਮਲ ਮੂਤਰ ਸਾਫ਼ ਕੀਤਾ ਹੁੰਦਾ ਹੈ, ਆਪ ਗਰੀਬ ਰਹਿ ਕੇ ਉਹਨਾਂ ਨੂੰ ਸੁੱਖ ਦੇਣ ਦਾ ਯਤਨ ਕੀਤਾ ਹੁੰਦਾ ਹੈ, ਆਪ ਘੱਟ ਪਾਇਆ, ਘੱਟ ਖਾਧਾ, ਪਰ ਉਹਨਾਂ ਦੇ ਸ਼ੌਂਕ ਪੂਰੇ ਕਰਨ ਦਾ ਯਤਨ ਕੀਤਾ ਹੁੰਦਾ ਹੈ। ਤੇ ਜਦੋਂ ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਆਉਂਦੀ ਹੈ, ਬੱਚੇ ਸੰਭਾਲਦੇ ਨਹੀਂ, ਫਿਰ ਮਾਂ-ਬਾਪ ਦਾ ਇਤਰਾਜ਼ ਬਣਦਾ ਹੈ। ਕਿਉਂ? ਕਿਉਂਕਿ ਕੀਤਾ ਹੁੰਦਾ ਹੈ। ਖੈਰ, ਦੁਨੀਆ ਦੇ ਅੰਦਰ ਵੀ ਇਹੀ ਹੈ ਵੀ ਜਿਹਦਾ ਤੁਸੀਂ ਸਭ ਤੋਂ ਵੱਧ ਕੀਤਾ ਹੈ, ਉਹ ਤੁਹਾਡੇ ਵਿਰੋਧੀ ਬਣ ਕੇ ਖਲੋ ਜਾਂਦੇ ਨੇ। ਪਰ ਇਹਦੇ ਅੰਦਰ ਸਾਰੇ ਨਹੀਂ ਹੈ, ਬਹੁਤ ਸਾਰੇ ਨੇ ਜਿਨ੍ਹਾਂ ਨੂੰ ਤੁਸੀਂ ਪਾਣੀ ਦਾ ਗਲਾਸ ਵੀ ਦਿੱਤਾ ਹੋਏਗਾ ਨਾ, ਉਹ ਸਾਰੀ ਉਮਰ ਚੇਤਾ ਰੱਖਦੇ ਨੇ। ਪਰ ਅੱਜ ਦੇ ਦੌਰ ਵਿੱਚੋਂ ਗੁਜ਼ਰਦਿਆਂ ਬਹੁਤੇ ਲੋਕ ਐਸੇ ਨੇ ਜਿਨ੍ਹਾਂ ਨੂੰ ਤੁਸੀਂ ਖੂਨ ਦੇ ਕੇ ਵੀ ਪਿਆਸ ਬੁਝਾਉਣ ਦਾ ਯਤਨ ਕੀਤਾ ਹੋਏਗਾ ਨਾ, ਜ਼ਿੰਦਗੀ ਦੇਣ ਦਾ ਯਤਨ ਕੀਤਾ ਹੋਏਗਾ, ਉਹ ਖੂਨ ਲੈ ਕੇ ਵੀ ਮੁਨਕਰ ਹੋ ਜਾਂਦੇ ਨੇ, ਵਿਰੋਧੀ ਬਣ ਜਾਂਦੇ ਨੇ, ਭੁੱਲ ਜਾਂਦੇ ਨੇ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਉਹੀ ਵਿਰੋਧੀ ਬਣਦੇ ਨੇ, ਉਹੀ ਤੁਹਾਡੇ ਖਾਸ ਵਿਰੋਧ ਦੁਸ਼ਮਣ ਬਣਦੇ ਨੇ ਜਿਨ੍ਹਾਂ ਦਾ ਤੁਸੀਂ ਬਹੁਤ ਨੇੜਿਓਂ ਉਹਨਾਂ ਨੂੰ ਸਮਝ ਕੇ, ਜਾਣ ਕੇ, ਬਣਾ ਕੇ, ਉਹਨਾਂ ਦੀ ਬਾਂਹ ਫੜ ਕੇ, ਪੱਲਿਓਂ ਪੈਸਾ ਖਰਚ ਕਰਕੇ ਉਹਨਾਂ ਨੂੰ ਰਾਹ ਦੇ ਉੱਤੇ ਤੋਰਿਆ ਹੁੰਦਾ ਹੈ। ਹੁਣ ਇਹ ਸਮੇਂ ਦੀ ਤਬਦੀਲੀ ਹੈ ਜਾਂ ਉਹਨਾਂ ਦੀ ਹਰਾਮਖੋਰੀ ਹੈ, ਸਮਝ ਨਹੀਂ ਆਉਂਦੀ ਮੈਂ ਇਹਨੂੰ ਕੀ ਨਾਂ ਦਿਆਂ। ਸਮੇਂ ਦੀ ਤਬਦੀਲੀ ਹੈ ਜਾਂ ਇਹ ਉਹਨਾਂ ਦੀ ਹਰਾਮਖੋਰੀ ਹੈ? ਪਰ ਉਹਨਾਂ ਦੀ ਹਰਾਮਖੋਰੀ ਕਹਿਣਾ ਉਚਿਤ ਰਹੇਗਾ, ਕਿਉਂਕਿ ਸਮੇਂ ਦੇ ਅੰਦਰ, ਹਰ ਸਮੇਂ ਦੇ ਅੰਦਰ ਚੰਗੇ ਵੀ ਹੁੰਦੇ ਰਹੇ ਤੇ ਮੰਦੇ ਵੀ ਹੁੰਦੇ ਰਹੇ। ਕਦੇ ਵੀ ਕੋਈ ਇੱਦਾਂ ਦਾ ਸਮਾਂ ਨਹੀਂ ਬਣਦਾ ਜਿਸ ਸਮੇਂ ਦੇ ਅੰਦਰ ਸਾਰੇ ਦੇ ਸਾਰੇ ਲੋਕ ਕਾਫਰ ਬਣ ਜਾਂਦੇ ਨੇ, ਅਕਿਰਤਘਣ ਬਣ ਜਾਂਦੇ ਨੇ, ਗਲਤ ਰਾਹ ਤੁਰ ਪੈਂਦੇ ਨੇ। ਤੇ ਜਾਂ ਕਦੇ ਵੀ ਕੋਈ ਇੱਦਾਂ ਦਾ ਸਮਾਂ ਨਹੀਂ ਆਇਆ ਵੀ ਜਿਸ ਸਮੇਂ ਦੇ ਅੰਦਰ ਸਾਰੇ ਦੇ ਸਾਰੇ ਨੇਕ ਪਾਕ ਰਾਹ ਦੇ ਰਾਹੀ ਬਣ ਕੇ ਤੁਰ ਪੈਂਦੇ ਨੇ। ਖੈਰ, ਲੋਕ ਸੱਚਮੁੱਚ ਹੀ ਅੱਜ ਕੱਲ੍ਹ ਨਾ ਮਤਲਬੀ ਜਿਹੇ ਹੋ ਗਏ ਨੇ। ਮਤਲਬ ਜਦੋਂ ਹੁੰਦਾ ਹੈ ਬੜੀ ਬਟਰਿੰਗ ਕਰਦੇ ਨੇ, ਬੜੀ ਮਿੱਠੀ ਬੋਲੀ ਬੋਲਦੇ ਨੇ, ਜੋ ਕੁਛ ਹੋ ਤੁਸੀਂ ਹੋ ਸਾਡੇ ਲਈ, ਰੱਬ ਤੁਸੀਂ, ਗੁਰੂ ਤੁਸੀਂ, ਸਭ ਤੋਂ ਸਿਆਣੇ ਤੁਸੀਂ, ਬਾਂਹ ਫੜ ਕੇ ਤੋਰਨ ਵਾਲੇ ਤੁਸੀਂ, ਤੁਸੀਂ ਨਾ ਹੋਵੋ ਤੇ ਮੈਂ ਤੇ ਮਰ ਗਿਆ ਹੁੰਦਾ। ਪਰ ਜਿਵੇਂ ਹੀ ਮਤਲਬ ਗਿਆ ਤਿਵੇਂ ਸਭ ਕੁਝ ਭੁੱਲ ਜਾਂਦਾ। ਤੋ ਹੁਣ ਇੱਥੇ ਮੈਂ ਇੱਕ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹਾਂਗਾ, ਜਿਹੜਾ ਬੰਦਾ ਜਿੰਨੀ ਜ਼ਿਆਦਾ ਤੁਹਾਡੀ ਬਟਰਿੰਗ ਕਰਦਾ ਹੈ ਨਾ, ਜਿੰਨੀ ਜ਼ਿਆਦਾ ਤੁਹਾਡੀ ਚਾਪਲੂਸੀ ਕਰਨ ਦਾ ਯਤਨ ਕਰਦਾ ਹੈ, ਸਮਝ ਲਓ ਕਿ ਇਸ ਬੰਦੇ ਦੇ ਅੰਦਰ ਸੱਚ ਘੱਟ ਹੈ ਤੇ ਖੋਟ ਜ਼ਿਆਦਾ ਹੈ। ਕਦੇ-ਕਦੇ ਇੱਦਾਂ ਵੀ ਹੁੰਦਾ ਹੈ ਵੀ ਤੁਸੀਂ ਉਹਦੀ ਮੈਂਟੈਲਿਟੀ ਨੂੰ ਸਮਝਦੇ ਰਹੇ ਹੋ ਵੀ ਇਹ ਬੰਦਾ ਮੈਨੂੰ ਸਿਰਫ ਵਰਤਣਾ ਚਾਹੁੰਦਾ ਹੈ, ਬਟਰਿੰਗ ਕਰ ਰਿਹਾ ਹੈ, ਚਾਪਲੂਸੀ ਕਰ ਰਿਹਾ ਹੈ, ਹੋਰ ਕੁਛ ਨਹੀਂ। ਪਰ ਫਿਰ ਵੀ ਤੁਸੀਂ ਉਹਦਾ ਕੰਮ ਕਰ ਦਿੰਦੇ ਹੋ ਵੀ ਚਲੋ ਇੰਨੇ ਹਾੜੇ ਕੱਢਦਾ ਹੈ, ਤਰਲੇ ਕੱਢਦਾ ਹੈ, ਜਾਂ ਤੇਰੇ ਵੱਸ ਵਿੱਚ ਇਹ ਕੁਝ ਕਰਨਾ, ਤੁਸੀਂ ਕਰ ਗੁਜ਼ਰਦੇ ਹੋ। ਪਰ ਹਰਾਮਖੋਰੀ ਤੇ ਅਗਲੇ ਦੀ ਨਿਕਲਦੀ ਹੈ ਨਾ, ਅਕਿਰਤਘਣ ਤੇ ਅਗਲਾ ਨਿਕਲਦਾ ਹੈ ਨਾ। ਜਿਹੜਾ ਬੰਦਾ ਮਤਲਬ ਕੱਢਣ ਤੋਂ ਬਾਅਦ ਇੱਕਦਮ ਨਾ ਫੋਨ, ਨਾ ਮਿਲਣਾ, ਨਾ ਗਿਲਣਾ, ਤੇ ਸਗੋਂ ਜਿਹੜੇ ਤੁਹਾਡੇ ਵਿਰੋਧੀ ਨੇ ਉਹਨਾਂ ਦੇ ਨਾਲ ਬਹਿ ਕੇ ਤੁਹਾਡੇ ਵਿਰੁੱਧ ਵਿੱਚ ਸਾਜ਼ਿਸ਼ਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਹੈ, ਘੜਨੀਆਂ ਸ਼ੁਰੂ ਕਰ ਦਿੰਦਾ ਹੈ, ਤੇ ਗਾਹੇ ਬਗਾਹੇ ਉਹਨਾਂ ਨੂੰ ਕਹਿਣਾ ਸ਼ੁਰੂ ਕਰ ਦਿੰਦਾ ਹੈ, ਹਾਂ ਮੈਂ ਉਹਦੇ ਬਾਰੇ ਜਾਣਨਾ, ਮੈਂ ਬਹੁਤ ਨੇੜੇ ਰਿਹਾ, ਉਹ ਇੱਦਾਂ ਦਾ ਹੀ ਬੰਦਾ ਹੈ। ਲੱਖ ਦੀ ਲਾਹਨਤ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਤਲਬ ਕੱਢਣ ਤੋਂ ਬਾਅਦ ਮਤਲਬੀ ਬਣ ਕੇ ਇੱਕ ਪਾਸੇ ਹੋ ਜਾਂਦੇ ਨੇ। ਉਹ ਭਾਵੇਂ ਤੁਹਾਡਾ ਰਿਸ਼ਤੇਦਾਰ ਹੋਵੇ, ਭਾਵੇਂ ਤੁਹਾਡਾ ਸੱਜਣ ਹੋਵੇ, ਤੁਹਾਡਾ ਮਿੱਤਰ ਹੋਵੇ। ਮੈਂ ਕਹਿੰਦਾ ਕਰੋੜ ਕਰੋੜ ਵਾਰ ਟੋਕਰੇ ਭਰ ਭਰ ਕੇ ਲਾਹਨਤ ਉਹਦੇ ਸਿਰ ਦੇ ਅੰਦਰ, ਸਵਾਹ ਉਹਦੇ ਸਿਰ ਦੇ ਵਿੱਚ, ਜਿਹੜਾ ਕਿਸੇ ਦੇ ਕੀਤੇ ਨੂੰ ਜਾਣਦਾ ਨਹੀਂ। ਉਹਨੂੰ gurbani ਨੇ ਪਤਾ ਕੀ ਕਿਹਾ? ਜਿਹੜਾ ਲਫ਼ਜ਼ ਮੈਂ ਵਰਤ ਰਿਹਾ ਵਾਰ-ਵਾਰ, ਉਹ gurbani ਤੋਂ ਲੈ ਕੇ ਵਰਤ ਰਿਹਾ। ਮੈਂ ਕੀਤਾ ਨਾ ਜਾਤਾ ਹਰਾਮਖੋਰ। ਜਿਹੜਾ ਕਿਸੇ ਦੇ ਕੀਤੇ ਨੂੰ ਜਾਣਦਾ ਨਹੀਂ, ਉਹਨੂੰ ਹੋਰ ਕੀ ਕਹੋਗੇ? ਭਲਾ ਕਹੋਗੇ, ਇਮਾਨਦਾਰ ਕਹੋਗੇ, ਚੰਗਾ ਕਹੋਗੇ? ਇਹ ਲੋਕ ਇਹੋ ਜਿਹੇ ਲੋਕ ਨੇ ਜਿਹੜੇ ਬਟਰਿੰਗ ਕਰਕੇ, ਚਾਪਲੂਸੀ ਕਰਕੇ, ਤਰਲੇ ਮਿੰਨਤਾਂ ਕਰਕੇ, ਕੰਮ ਕਢਾ ਕੇ, ਮੀਣੇ ਜਿਹੇ ਬਣ ਕੇ ਤੇ ਬਾਅਦ ਵਿੱਚ ਤੁਹਾਨੂੰ ਐਦਾਂ ਪਾਸੇ ਸੁੱਟ ਦਿੰਦੇ ਨੇ ਜਿਵੇਂ ਅੰਬ ਚੂਸਣ ਤੋਂ ਬਾਅਦ, ਅੰਬ ਚੂਪਣ ਤੋਂ ਬਾਅਦ, ਅੰਬ ਖਾਣ ਤੋਂ ਬਾਅਦ ਉਹਦੀ ਗੁਠਲੀ ਪਾਸੇ ਸੁੱਟ ਦੇਈਦੀ ਹੈ ਨਾ, ਇੱਦਾਂ ਉਹ ਤੁਹਾਨੂੰ ਪਾਸੇ ਸੁੱਟ ਦਿੰਦੇ ਨੇ। ਕੋਈ ਬਾਤ ਨਹੀਂ ਪੁੱਛਦਾ ਬਾਅਦ ਵਿੱਚ। ਉਸ ਤੋਂ ਪਹਿਲਾਂ ਤੁਸੀਂ ਰੱਬ ਸੀ, ਪਰ ਅੱਜ ਤੁਸੀਂ ਕੁਝ ਵੀ ਨਹੀਂ ਆ। ਇਦੋਂ ਪਹਿਲਾਂ ਤੁਸੀਂ ਭਰਾ ਸੀ, ਤੁਸੀਂ ਮਾਂ ਪਿਓ ਸੀ, ਪਰ ਅੱਜ ਤੁਸੀਂ ਕੁਝ ਵੀ ਨਹੀਂ ਆ। ਖੈਰ, ਕੰਮ ਗਿਆ, ਮਤਲਬ ਗਿਆ ਤੇ ਤੁਸੀਂ ਵੀ ਨਾਲ ਦੇ ਨਾਲ ਹੀ ਗਏ। ਪਰ ਇੱਕ ਗੱਲ ਨੂੰ ਚੇਤੇ ਰੱਖਿਓ ਵੀ ਸਮਾਂ ਬੜਾ ਬਲਵਾਨ ਹੈ, ਉਹ ਜਵਾਬ ਮੰਗਦਾ ਵੀ ਹੈ ਤੇ ਜਵਾਬ ਦਿੰਦਾ ਵੀ ਹੈ। ਜੇ ਤੁਸੀਂ ਉਹਦਾ ਵਿਰੋਧ ਨਹੀਂ ਨਾ ਕੀਤਾ, ਜੇ ਤੁਸੀਂ ਚੁੱਪ ਬਣ ਕੇ ਚੁੱਪ ਰਹਿ ਕੇ ਉਹਦੇ ਜਵਾਬਾਂ ਨੂੰ, ਉਹਦੀਆਂ ਗੱਲਾਂ ਬਾਤਾਂ ਨੂੰ ਸੁਣਦੇ ਰਹੇ, ਉਹਦੇ ਵੱਲੋਂ ਹੁੰਦੀ ਰਹੀ ਫਾਇਰਿੰਗ ਨੂੰ ਝੱਲਦੇ ਰਹੇ, ਗੱਲਾਂ ਬਾਤਾਂ ਦੀ ਫਾਇਰਿੰਗ ਨੂੰ ਝੱਲਦੇ ਰਹੇ, ਤੇ ਸਮਾਂ ਬੜਾ ਬਲਵਾਨ ਹੈ। ਸਮਾਂ ਉਹਨੂੰ ਜਵਾਬ ਦਿੰਦਾ ਹੈ ਜਿਹਨੂੰ ਤੁਸੀਂ ਜਵਾਬ ਨਹੀਂ ਦੇ ਦੇ ਪਾਉਂਦੇ। ਇਹ ਗੱਲ ਵੱਖਰੀ ਹੈ ਵੀ ਸਮਾਂ ਲੱਗਦਾ ਹੈ, ਥੋੜ੍ਹਾ ਦੇਰ ਸਵੇਰ ਹੋ ਜਾਂਦੀ ਹੈ, ਪਰ ਸਮਾਂ ਜਵਾਬ ਜ਼ਰੂਰ ਦਿੰਦਾ ਹੈ। ਰੋਂਦੇ ਨੇ ਉਸ ਵਕਤ ਉਹ ਲੋਕ ਜਾ ਕੇ ਜਦੋਂ ਉਹਨਾਂ ਦਾ ਨੁਕਸਾਨ ਹੁੰਦਾ ਹੈ, ਜਦੋਂ ਕੁਦਰਤ ਦਾ ਕਹਿਰ ਵਾਪਰਦਾ ਹੈ ਕਿ ਮੈਂ ਕਦੇ ਕਿਸੇ ਦਾ ਬੁਰਾ ਕੀਤਾ ਨਹੀਂ, ਪਤਾ ਨਹੀਂ ਮੇਰੇ ਨਾਲ ਇਹ ਮਾੜਾ ਕਿਉਂ ਹੋਇਆ। ਪਰ ਕੌਣ ਦੱਸੇ, ਤੁਹਾਡਾ ਹੀ ਬੀਜ ਹੈ, ਤੁਸੀਂ ਬੀਜਿਆ ਹੈ, ਆਪਣੇ ਹੱਥਾਂ ਨਾਲ ਬੀਜਿਆ ਹੈ। ਤੁਹਾਡੇ ਕੀਤੇ ਗੁਨਾਹ ਨੇ, ਤੁਹਾਡੇ ਅਪਰਾਧ ਨੇ, ਤੁਹਾਡੇ ਕੁਕਰਮ ਨੇ ਜਿਹੜੇ ਸਮਾਂ ਬੀਤ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਨਸ਼ਰ ਹੋਏ, ਫਲ ਬਣ ਕੇ ਤੁਹਾਡੇ ਸਾਹਮਣੇ ਆਏ ਨੇ। ਇਸ ਕਰਕੇ ਬੀਜ ਬੀਜਣ ਲੱਗੇ, ਕਰਮ ਕਰਨ ਲੱਗੇ, ਹਜ਼ਾਰ ਵਾਰ ਸੋਚ ਕੇ ਬੀਜੋ, ਕਰੋ ਕਰਮ, ਹਜ਼ਾਰ ਵਾਰ ਸੋਚ ਕੇ ਕਰੋ ਕਿ ਇਹ ਕਰਮ ਦਾ ਇਵਜ਼, ਕਰਮ ਦਾ ਬਦਲ ਫਲ ਰੂਪ ਦੇ ਵਿੱਚ ਤੁਹਾਡੇ ਹੀ ਸਾਹਮਣੇ ਆਉਣਾ ਹੈ। ਤੁਹਾਡੇ ਵੱਲੋਂ ਵੇਖ ਕੇ ਬਹੁਤ ਲੋਕੀ, ਇਹੋ ਜਿਹੇ ਕਿਰਤਕਨ ਲੋਕਾਂ ਵੱਲੋਂ ਵੇਖ ਕੇ ਬਹੁਤ ਲੋਕੀ ਦੂਸਰੇ ਦਾ ਭਲਾ ਕਰਨ ਤੋਂ ਪਿੱਛੇ ਹਟ ਜਾਂਦੇ ਨੇ। ਉਹ ਕਹਿੰਦੇ ਨੇ ਫਲਾਣੇ ਨੇ ਫਲਾਣੇ ਦਾ ਭਲਾ ਕੀਤਾ ਸੀ, ਅਮਕੇ ਨੇ ਅਮਕੇ ਦਾ ਭਲਾ ਕੀਤਾ ਸੀ, ਉਹ ਅੱਜ ਉਹਦੇ ਵਿਰੋਧ ਵਿੱਚ ਖੜ੍ਹਾ ਹੈ, ਤੇ ਜੇ ਅਸੀਂ ਵੀ ਭਲਾ ਕਰਕੇ ਆਪਣੇ ਵਿਰੋਧੀਆਂ ਦੀ ਕਤਾਰ ਹੀ ਵਧਾਉਣੀ ਹੈ, ਇਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਭਲਾ ਕਰੋ ਹੀ ਨਾ। ਬਹੁਤ ਸਾਰੇ ਲੋਕ ਪੈਰ ਪਿੱਛੇ ਖਿੱਚ ਲੈਂਦੇ ਨੇ ਜਦੋਂ ਤੁਸੀਂ ਕਿਸੇ ਦਾ ਕੀਤਾ ਜਾਣਦੇ ਨਹੀਂ ਹੋ। ਜਿਹਨੇ ਤੁਹਾਡੀ ਬਾਂਹ ਫੜੀ, ਜਿਹਨੇ ਤੁਹਾਡਾ ਕੀਤਾ, ਲੋਕਾਂ ਦੇ ਅੰਦਰ ਕਹੋ, ਸ਼ਰੇਆਮ ਕਹੋ, ਡਟ ਕੇ ਕਹੋ, ਵਿਰੁੱਧ ਰਿਸ਼ਤੇਦਾਰਾਂ ਦੇ ਅੰਦਰ ਕਹੋ, ਸੱਜਣਾ ਮਿੱਤਰਾਂ ਦੀ ਮਹਿਫਲ ਵਿੱਚ ਕਹੋ, ਇਸ ਬੰਦੇ ਨੇ ਮੇਰਾ ਭਲਾ ਕੀਤਾ ਹੈ। ਹੋਰ ਤੁਸੀਂ ਉਹਦਾ ਮੁੱਲ ਨਹੀਂ ਦੇ ਸਕਦੇ। ਜੇ ਕੁਛ ਕਰਨ ਜੋਗੇ ਹੁੰਦੇ ਤੇ ਉਦੋਂ ਆਪਣੇ ਆਪ ਕਰ ਲੈਂਦੇ। ਉਸ ਬੰਦੇ ਨੂੰ ਸਿਰਫ ਤੁਸੀਂ ਐਪਰੀਸ਼ੀਏਟ ਹੀ ਕਰਨਾ ਹੈ, ਉਹਦਾ ਸ਼ੁਕਰਾਨਾ ਹੀ ਕਰਨਾ ਹੈ। ਜਦੋਂ ਚਾਰ ਸੱਜਣਾ ਦੇ ਅੰਦਰ ਬੈਠਿਆਂ ਨੂੰ ਕਹੋਗੇ ਨਾ ਵੀ ਇਸ ਬੰਦੇ ਨੇ ਫਲਾਣੇ ਔਖੇ ਵਕਤ ਮੇਰੀ ਬਾਂਹ ਫੜੀ, ਉਹਦਾ ਸੀਨਾ ਚੌੜਾ ਹੋ ਜਾਂਦਾ ਹੈ, ਉਹਦਾ ਮਨ ਬਣਦਾ ਹੈ ਮੈਂ ਹੋਰ ਕਿਸੇ ਦਾ ਵੀ ਭਲਾ ਕਰਾਂ। ਤੁਸੀਂ ਆਪ ਕਿਰਤਕਣ ਬਣਦੇ ਹੋ, ਉਹਨਾਂ ਨੂੰ ਰੋਕਦੇ ਹੋ ਵੀ ਕਿਸੇ ਦੂਜੇ ਦਾ ਭਲਾ ਨਾ ਕਰੀਂ। ਬੁਰੇ ਤੋਂ ਬੁਰੇ ਨੇ ਉਹ ਲੋਕ ਜੋ ਕਿਸੇ ਦੇ ਕੀਤੇ ਨੂੰ ਜਾਣਦੇ ਨਹੀਂ। ਬੁਰੇ ਤੋਂ ਬੁਰੇ ਨੇ, ਹਰਾਮਖੋਰ ਨੇ, ਅਕਿਰਤਘਣ ਨੇ, ਜਿਹੜੇ ਕਿਸੇ ਦੇ ਕੀਤੇ ਨੂੰ ਜਾਣਦੇ ਨਹੀਂ। ਤੋ ਪਿਆਰਿਓ, ਜੇ ਕੋਈ ਤੁਹਾਡਾ ਭਲਾ ਕਰਦਾ ਹੈ ਨਾ, ਉਹਨੂੰ ਕੰਡ ਨਾ ਦਿਓ, ਉਹਨੂੰ ਪਿੱਠ ਨਾ ਦਿਓ, ਉਹਦੇ ਹਮਦਰਦ ਬਣ ਕੇ ਰਹੋ। ਹਾਂ, ਇਹ ਗੱਲ ਵੱਖਰੀ ਹੈ ਵੀ ਜਿਹਨੇ ਭਲਾ ਕੀਤਾ ਹੁੰਦਾ ਹੈ ਉਹਦੇ ਵੱਲੋਂ ਹਰ ਵਕਤ ਇਹ ਕੋਸ਼ਿਸ਼ ਰਹਿੰਦੀ ਹੈ ਵੀ ਮੈਂ ਨਿਭਾਵਾਂ, ਤੇ ਜਿਹਨੇ ਜਿਹਦਾ ਭਲਾ ਕੀਤਾ ਹੁੰਦਾ ਹੈ, ਉਹ ਭੱਜ ਭੱਜ ਕੇ ਦੂਰ ਦੂਰ ਜਾਂਦਾ ਹੈ, ਪਰਵਾਹ ਨਹੀਂ ਕਰਦਾ। ਠੀਕ ਹੈ, ਕੋਈ ਗੱਲ ਨਹੀਂ ਸੱਜਣਾ, ਸਮੇਂ ਦੀ ਉਡੀਕ ਕਰ, ਤੈਨੂੰ ਸਮਾਂ ਜਵਾਬ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ।